ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਅੱਜ ਦੀ ਇਸ ਵੀਡੀਓ 'ਚ ਸ਼ਬਦ ਲੈ ਕੇ ਆਏ ਹਾਂ, Ik Ghari Na Milte ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਹੈ ਪ੍ਰਿਆ ਤੁਧ ਭਗਵੰਤਾ। ਇਹ ਸਾਹਿਬ ਭਾਈ ਮਹਿਤਾਬ ਸਿੰਘ ਜੀ ਹੋਣਾ ਦਾ ਇਹ ਸ਼ਬਦ ਆ, ਜਿਹੜਾ ਤੁਸੀਂ ਅਕਸਰ YouTube ਤੇ ਵੀ ਸੁਣਿਆ ਹੋਊਗਾ ਜਾਂ ਕਿਤੇ ਸੁਣਿਆ, ਲਾਈਵ ਸਟੇਜ ਤੇ ਸੁਣਿਆ ਹੋਊਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਸ਼ਬਦ ਨੂੰ ਕਿਵੇਂ ਹਰਮੋਨੀਅਮ ਤੇ ਗਾਉਣਾ ਆ ਜਾਂ ਆਪਾਂ ਸਿੱਖ ਸਕਦੇ ਹਾਂ ਬੋਲਣਾ, ਸਾਰਾ ਆਪਾਂ ਤੁਹਾਨੂੰ ਕੰਪਲੀਟ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੁਹਾਨੂੰ ਬੇਨਤੀ ਹੈ ਕਿ ਇਸ ਚੈਨਲ ਦੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਓ ਤੇ ਜਿਹੜੇ ਹੈ ਇਸ ਚੈਨਲ ਤੇ ਨਵੇਂ ਜੇ, ਉਹ ਚੈਨਲ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੱਧ ਤੋਂ ਵੱਧ ਆਪਣੇ WhatsApp ਤੇ ਇਸ ਵੀਡੀਓ ਨੂੰ ਸ਼ੇਅਰ ਕਰੋ, ਲਿੰਕ ਕਾਪੀ ਕਰਕੇ ਉੱਥੇ ਜਾ ਕੇ ਸ਼ੇਅਰ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਕਹਿ ਸਕਦੇ ਕਿ ਆਪਣੇ ਰਿਲੇਟਿਵਸ ਨੂੰ ਵੀ ਇਸ ਚੈਨਲ ਨੂੰ ਪੂਰੀ ਸਪੋਰਟ ਕਰੋ, ਕਿਉਂਕਿ ਬੜੀ ਮਿਹਨਤ ਨਾਲ ਇੱਕ ਦਿਨ ਛੱਡ ਕੇ ਨਵੀਂ ਵੀਡੀਓ ਇਸ ਚੈਨਲ ਤੇ ਤੁਹਾਨੂੰ ਸਵੇਰੇ 9 ਵਜੇ ਤੋਂ 11 ਵਜੇ ਤੋਂ ਪਹਿਲੇ ਪਹਿਲੇ ਵੇਖਣ ਨੂੰ ਮਿਲ ਜਾਂਦੀ ਹੈ, ਜਿਹਦੇ ਵਿੱਚ ਤੁਸੀਂ ਬੜੀ ਆਸਾਨੀ ਤੇ ਘੱਟ ਸਮੇਂ ਦੇ ਵਿੱਚ ਹੀ ਕੋਈ ਨਾ ਕੋਈ ਗੁਰਬਾਣੀ ਦਾ ਸ਼ਬਦ ਜੋ ਹੈ ਉਹ ਸਿੱਖ ਸਕਦੇ ਜੇ ਬਹੁਤ ਹੀ ਆਸਾਨ ਤਰੀਕੇ ਨਾਲ। ਆਪਾਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਬੜੀ ਵਾਰੀ ਕਿਹਾ ਹੈ ਕਿ ਜਿਨ੍ਹਾਂ ਨੂੰ ਹਰਮੋਨੀਅਮ ਸਿੱਖਣਾ ਬਹੁਤ ਹੀ ਔਖਾ ਲੱਗਦਾ ਹੈ, ਉਹਨਾਂ ਵਾਸਤੇ ਇਸ ਚੈਨਲ ਤੇ ਸਭ ਤੋਂ ਸੌਖੀਆਂ ਟਿਊਨਾਂ ਤੇ ਸਭ ਤੋਂ ਸੌਖੇ ਤਰੀਕੇ ਨਾਲ, ਕਹਿ ਲਓ ਕਿ ਸ਼ਾਰਟਕਟ ਤਰੀਕੇ ਨਾਲ ਆਪਾਂ ਤੁਹਾਨੂੰ ਸ਼ਬਦ ਕੋਈ ਵੀ ਸਿਖਾ ਸਕਦੇ ਹਾਂ। ਇਹ ਸਾਡੀ ਗਰੰਟੀ ਹੈ ਜੀ, ਤੇ ਤੁਸੀਂ ਵੀ ਆਸਾਨੀ ਦੇ ਨਾਲ ਸਿੱਖ ਸਕਦੇ ਜੇ। ਵੈਸੇ ਆਪਾਂ ਪਹਿਲੇ ਵੀ ਗੱਲ ਕੀਤੀ ਹੈ ਕਿ ਉਹਦਾ ਪ੍ਰੈਕਟੀਕਲ ਅਸਲ 'ਚ ਇਹਦੇ ਸਿੱਖਣ ਦਾ ਇਹੋ ਹੀ ਮੇਨ ਹੁੰਦਾ ਵਾ ਕਿ ਆਪਾਂ ਕੋਈ ਉਸਤਾਦ ਧਰ ਕੇ ਪ੍ਰੋਪਰ ਸਰਗਮਾਂ ਦੇ ਵਿੱਚ ਨੋਟੇਸ਼ਨ ਦੇ ਹਿਸਾਬ ਨਾਲ ਹੈ ਨਾ ਸਾਰਾ ਕੁਝ ਸਿੱਖੀਏ, ਮੇਨ ਉਹ ਹੁੰਦਾ ਵਾ। ਪਰ ਜਿਨ੍ਹਾਂ ਨੂੰ ਹੁਣ, ਕਿਉਂਕਿ ਮੈਂ ਪਹਿਲੇ ਵੀ ਦੱਸਿਆ ਕਿ ਮੈਂ ਵੀ ਕਿਤੇ ਸਿੱਖਿਆ ਨਹੀਂ, ਮੈਨੂੰ ਬਸ ਇੱਦਾਂ ਸੁਣਦੇ ਸੁਣਦੇ ਇੱਦਾਂ ਹਰਮੋਨੀਅਮ ਦਾ ਇੱਕ ਸ਼ੌਂਕ ਪੈ ਗਿਆ, ਮਾਇੰਡ ਵਿੱਚ ਇੱਕ ਟਿਊਨ ਹੋਣੀ ਅਤੇ ਨਾਲੇ ਸ਼ਬਦ ਆਪਾਂ ਕੱਢ ਲੈਣਾ ਕੋਈ ਵੀ। ਅਤੇ ਇੱਦਾਂ ਹੀ ਕਰਕੇ ਤੁਹਾਡੇ ਮਾਇੰਡ ਵਿੱਚ ਵੀ ਇੱਕ ਸਿਰਫ ਟਿਊਨ ਹੋਣੀ ਚਾਹੀਦੀ ਸ਼ਬਦ ਦੀ, ਬਸ ਉਹ ਹਰਮੋਨੀਅਮ 'ਤੇ ਜਦੋਂ ਮਾੜਾ ਜਿਹਾ ਸੈਟਿੰਗ ਬਹਿ ਗਈ ਤੁਹਾਡੇ ਹੱਥਾਂ ਦੀ ਅਤੇ ਆਟੋਮੈਟਿਕ ਤੁਹਾਡਾ ਮਾਇੰਡ ਦੇ ਵਿੱਚ ਜਿਹੜੀ ਟਿਊਨ ਉਹ ਮੇਲ ਜਦੋਂ ਹੁੰਦਾ ਪਿਆ, ਸਮਝ ਲਓ ਕਿ ਤੁਹਾਨੂੰ ਹਰਮੋਨੀਅਮ ਇਹ ਵਾਲਾ ਸ਼ਬਦ ਤੁਸੀਂ ਕੋਈ ਵੀ ਇੱਥੇ ਬੋਲ ਸਕਦੇ, ਸਿੱਖ ਸਕਦੇ ਹੋ। ਸੋ ਵੀਡੀਓ ਨੂੰ ਲੰਬੀ ਜ਼ਿਆਦਾ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਇਹਦੀ ਇਸ ਵੀਡੀਓ ਨੂੰ ਬੜੀ ਪਿਆਰੀ ਜਿਹੀ ਟਿਊਨ ਦੇ ਨਾਲ ਅਤੇ ਬੜੇ ਸੌਖੇ ਤਰੀਕੇ ਨਾਲ ਦੱਸਾਂਗਾ। ਸਭ ਤੋਂ ਪਹਿਲੇ ਇੱਕ ਵਾਰੀ ਮੈਂ ਤੁਹਾਨੂੰ ਆਪ ਪੜ੍ਹ ਕੇ ਸੁਣਾਵਾਂਗਾ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਲਾਸਟ 'ਤੇ ਬਿਲਕੁਲ ਸਲੋਅ ਤਰੀਕੇ ਨਾਲ ਦੱਸਾਂਗਾ ਕਿ ਕਿਵੇਂ ਸ਼ਬਦ ਪੜ੍ਹਨਾ ਹੈ। ਵੇਖਿਓ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਦਾ ਸ਼ਬਦ। Ik Ghari Na Milte ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ।
ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, Ik Ghari Na Milte ਤਾਂ ਕਲ ਜੁਗ ਹੋਤਾ। ਮੋਹਿ ਰੈਨ ਨ ਵਿਆਵੈ ਨੀਂਦ ਨ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਗੋਲੀ ਜੀਉ ਗੋਲ ਕਮਾਈ ਤਿਸ ਸੱਚੇ ਗੁਰ ਦਰਬਾਰੇ ਜੀਓ, ਸੱਚੇ ਗੁਰ ਦਰਬਾਰੇ ਜੀਓ। ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, Ik Ghari Na Milte ਤਾਂ ਕਲ ਜੁਗ ਹੋਤਾ। ਇਹ ਮੈਂ ਤਾਂ ਛੇਤੀ ਛੇਤੀ ਇੱਕ ਟਿਊਨ ਦੱਸੀ ਆ, ਕਿਉਂਕਿ ਇੱਕ ਤਾਂ ਤੁਹਾਨੂੰ ਬੇਸਿਕ ਟਿਊਨ ਦਾ ਪਤਾ ਲੱਗ ਜਾਏ ਕਿਹੜੀ ਟਿਊਨ ਕਰਨੀ ਆਪਾਂ, ਤੇ ਨਾਲ ਦੇ ਨਾਲ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਤਾਂ ਕਰਕੇ ਆਪਾਂ ਇੱਕ ਛੇਤੀ ਤੋਂ ਛੇਤੀ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਮੈਂ ਬਿਲਕੁਲ ਸਲੋ ਤਰੀਕੇ ਨਾਲ ਤੁਹਾਨੂੰ ਦੱਸਣ ਲੱਗਾ ਵਾਂ ਵੀ ਇਹ ਸ਼ਬਦ ਜਿਹੜਾ ਵਾ ਉਹਨੂੰ ਆਪਾਂ ਕਿਵੇਂ ਆਸਾਨੀ ਦੇ ਨਾਲ ਹਰਮੋਨੀਅਮ 'ਤੇ ਪਲੇ ਕਰਨਾ ਸਿੱਖਣਾ ਵਾ। ਜਿਹੜੀਆਂ ਤੁਹਾਨੂੰ ਹੁਣੇ ਟਿਊਨਾਂ ਦੱਸੀਆਂ, ਇਹਦੇ ਵਿੱਚ ਇੱਕ ਅਸਥਾਈ ਤੇ ਇੱਕ ਅੰਤਰਾ। ਅੰਤਰਾ ਦਾ ਮਤਲਬ ਜਿਹੜਾ ਬਾਕੀ ਪੂਰਾ ਸ਼ਬਦ ਪੜ੍ਹਿਆ ਜਾਣਾ ਜਿਹੜੀਆਂ ਤੁਕਾਂ ਤੋਂ ਉਹ, ਤੇ ਜਿਹੜੀ ਮੇਨ ਲਾਈਨ ਪੜ੍ਹੀ ਜਾਂਦੀ ਆ ਬਾਰ-ਬਾਰ ਜਿਹਨੂੰ ਕਹਿ ਸਕਦੇ ਲਾਈਨ ਪੜ੍ਹੀ ਦੀ ਆ, ਉਹਨੂੰ ਅਸਥਾਈ ਕਹਿੰਦੇ ਆ। ਸੋ ਸਭ ਤੋਂ ਪਹਿਲੇ ਆਪਾਂ ਅਸਥਾਈ ਪੜ੍ਹਦੇ ਹਾਂ, ਫਿਰ ਅੰਤਰਾ ਦੱਸਾਂਗਾ। ਜਿਹੜੇ ਆਪਾਂ ਪੜ੍ਹਿਆ ਸੀ Ik Ghari Na Milte ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਇਹ ਸੀ ਇਸ ਸ਼ਬਦ ਦੀ ਅਸਥਾਈ। ਇੱਕ ਇੱਕ ਘੜੀ ਨਾ ਮਿਲਤੇ, ਧਿਆਨ ਨਾਲ ਵੇਖਿਓ ਇੱਕ ਵਾਰੀ ਫੇਰ। Ik Ghari Na Milte ਤਾਂ ਕਲ ਜੁਗ ਹੋਤਾ, Ik Ghari Na Milte ਤਾਂ ਕਲ ਜੁਗ ਹੋਤਾ। ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲਿਐ ਪ੍ਰਿਆ ਤੁਧ ਭਗਵੰਤਾ। Ik Ghari Na Milte ਤਾਂ ਕਲ ਜੁਗ ਹੋਤਾ।
ਇਹ ਸੀ ਇਹ ਸ਼ਬਦ ਦੀ ਅਸਥਾਈ। ਹੁਣ ਅੰਤਰਾ ਦੇਖਿਓ। ਜਿਵੇਂ ਮੰਨ ਲਓ ਆਪਾਂ ਸੇਮ ਨਹੀਂ ਰਿਪੀਟ ਚਲੋ ਕਰਦੇ ਹਾਂ, ਆਪਾਂ ਹੋਰ ਕੋਈ ਤੁਕ ਪੜ੍ਹ ਕੇ ਦੱਸਦੇ ਹਾਂ ਕਿ ਤੁਹਾਨੂੰ ਪਤਾ ਇੱਦਾਂ ਨਾ ਲੱਗੇ ਵੀ ਆਪਾਂ ਜਿੱਦਾਂ ਇੱਕੋ ਹੀ ਪੜ੍ਹੀ ਜਾਣੇ ਹਨਾ। ਆਪਾਂ ਕਹਿਣ ਦਾ ਮਤਲਬ ਵੀ ਪੂਰੇ ਜਿੱਥੋਂ ਦੱਸਦੇ ਆ ਨਾ, ਉੱਥੇ ਸਾਰੇ ਸ਼ਬਦ ਪੜ੍ਹੇ ਜਾਣਾ ਬਸ। ਸਪੋਜ਼ ਟੂ ਵੀ ਆਪਾਂ ਆਹ ਲਾਸਟ ਵਾਲੀਆਂ ਤੁਕਾਂ ਪੜ੍ਹ ਲੈਂਦੇ ਹਾਂ ਹਨਾ। ਸੇਵ ਕਰੀ ਪਲ ਚਸਾ ਨਾ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਓ, ਹਉ ਘੋਲੀ ਜੀਓ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਇਹ ਵੇਖਿਓ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ, ਜਨ ਨਾਨਕ ਦਾਸ ਤੁਮਾਰੇ ਜੀਓ। ਫੇਰ ਵੇਖਿਓ ਹੁਣ ਅਗਲੀ ਤੁਕ। ਹਉ ਘੋਲੀ ਜੀਓ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਓ, ਜਨ ਨਾਨਕ ਦਾਸ ਤੁਮਾਰੇ ਜੀਓ। ਫਿਰ ਅੱਗੇ ਹੁਣ ਉੱਥੋਂ ਹੀ ਪੜ੍ਹਨਾ ਜਿੱਦਾਂ ਅਸਥਾਈ ਪੜ੍ਹੀ। ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, Ik Ghari Na Milte। ਇਹ ਸੀ ਸ਼ਬਦ ਜਿਹੜਾ ਆਪਾਂ ਤੁਹਾਨੂੰ ਦੱਸਿਆ। ਤੁਹਾਨੂੰ ਮੈਂ ਉਮੀਦ ਕਰਦਾ ਕਿ ਪਤਾ ਲੱਗ ਗਿਆ ਹੋਊਗਾ ਵੀ ਇਹ ਸ਼ਬਦ ਕਿਵੇਂ ਆਪਾਂ ਸਿੱਖਣਾ, ਕਿਉਂਕਿ ਮੈਂ ਬੇਸਿਕ ਬੇਸਿਕ ਦੱਸਤਾ ਵਾ ਤੇ ਪੂਰਾ ਜੇ ਸ਼ਬਦ ਦੱਸੀਏ ਤਾਂ ਤੁਹਾਨੂੰ ਪਤਾ ਹੀ ਹੈ ਵੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਤੇ ਉਸ ਤੋਂ ਇਲਾਵਾ ਜੇ ਤੁਸੀਂ ਕਹੋ ਕਿਸੇ ਦਿਨ ਲਾਈਵ ਦੇ ਵਿੱਚ ਆਪਾਂ ਜ਼ਰੂਰ ਇਹ ਵਾਲੇ ਸ਼ਬਦ ਵੀ ਪੂਰਾ ਡਿਟੇਲ 'ਚ ਦੱਸਾਂ, ਪਰ ਦੱਸਣ ਦੀ ਲੋੜ ਨਹੀਂ, ਕਿਉਂਕਿ ਤੁਹਾਨੂੰ ਮੇਨ ਟਿਊਨਾਂ ਦੱਸਤੀਆਂ, ਅੰਤਰਾ ਤੇ ਕਿੱਥੋਂ ਆ ਤੇ ਸਥਾਈ ਕਿੱਥੋਂ ਆ, ਤੇ ਤੁਹਾਨੂੰ ਈਜ਼ੀਲੀ ਪਤਾ ਲੱਗ ਜਾਣਾ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਕਾਫੀ ਪਸੰਦ ਆਈ ਹੋਊਗੀ, ਤੇ ਵੀਡੀਓ ਚੰਗੀ ਲੱਗੇ ਤਾਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ ਕਿ ਵੀਡੀਓ ਨੂੰ ਲਾਈਕ ਕਰ ਦਿਓ ਹੁਣੇ ਹੀ, ਤੇ ਕਿਉਂਕਿ ਇਹਦਾ ਜਦੋਂ ਤੁਸੀਂ ਇਹਨੂੰ ਸ਼ੇਅਰ ਕਰਦੇ ਆ, ਸ਼ੇਅਰ ਦਾ ਕਲਿੱਕ ਕਰੋਗੇ ਤਾਂ ਨਾਲ ਹੀ ਲਿੰਕ ਬਣ ਜਾਣਾ, ਕਾਪੀ ਲਿੰਕ ਕਰਕੇ ਉਹਨੂੰ WhatsApp 'ਤੇ ਕਾਪੀ ਪੇਸਟ ਕਰ ਦਿਓ ਤੇ ਨਾਲ ਹੀ ਲਿਖ ਦਿਓ Sache Marg ਦੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਤੇ ਕਿਉਂਕਿ ਤੁਹਾਡੇ ਇੱਦਾਂ ਪਿਆਰ ਦੇ ਨਾਲ ਸਾਨੂੰ ਬੜਾ ਹੱਲਾਸ਼ੇਰੀ ਮਿਲਦੀ ਕਿ ਤਾਂ ਕਰਕੇ ਵੱਧ ਤੋਂ ਵੱਧ ਜਦੋਂ ਜੁੜਦੇ ਨੇ ਲੋਕ ਜਾਂ ਸੰਗਤ ਜੁੜਦੀ ਹੈ ਇਸ ਚੈਨਲ ਦੇ ਨਾਲ, ਤੇ ਬੜਾ ਚੰਗਾ ਲੱਗਦਾ ਵੀ ਸਾਡੇ ਕੰਟੈਂਟ ਨੂੰ ਇੰਨਾ ਲੋਕ ਪਿਆਰ ਕਰਦੇ ਆ, ਇੰਨੇ ਗੁਰਬਾਣੀ ਨੂੰ ਪਿਆਰ ਕਰਦੇ ਆ। ਸੋ ਇੱਦਾਂ ਦੀਆਂ ਵੀਡੀਓ ਲੈ ਕੇ ਆਪਾਂ ਤੁਹਾਡੇ ਵਾਸਤੇ ਆਉਂਦੇ ਰਵਾਂਗੇ। ਹਰ ਰੋਜ਼ ਇੱਕ ਦਿਨ ਛੱਡ ਕੇ ਨਵੀਂ ਵੀਡੀਓ ਮਿਲਦੀ ਆ ਸਵੇਰੇ 9 ਵਜੇ ਤੋਂ 11 ਵਜੇ ਤੱਕ। ਪਹਿਲੇ ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਪਾਉਂਦੇ ਸੀ, ਪਰ ਵਿੱਚੋਂ ਸਾਨੂੰ ਪਰਸਨਲ ਕਿਸੇ ਨੇ ਮੈਸੇਜ ਕੀਤੇ ਦੋ ਤਿੰਨ ਵਾਰੀ ਕਿ ਵੀਡੀਓ ਇੰਨੀ ਛੇਤੀ ਨਾ ਪਾਇਆ ਕਰੋ, ਕਿਉਂਕਿ ਸਾਨੂੰ ਜਿਹੜਾ ਤੁਸੀਂ ਸ਼ਬਦ ਦੱਸਦੇ ਉਹਦਾ ਰਿਆਜ਼ ਕਰਨ ਦਾ ਟਾਈਮ ਨਹੀਂ ਮਿਲਦਾ ਇੰਨੀ ਛੇਤੀ। ਘੱਟੋ ਘੱਟ ਇੱਕ ਦਿਨ ਦਾ ਟਾਈਮ ਦਿਆ ਕਰੋ, ਫਿਰ ਆਪਾਂ ਅਗਲਾ ਸ਼ਬਦ ਵੀ ਸਿੱਖ ਸਕਦੇ। ਤੇ ਬੜਾ ਵਧੀਆ ਲੱਗਦਾ ਕਈ ਵੀਰ ਭਰਾ ਇਸ ਚੈਨਲ ਤੋਂ ਸ਼ਬਦ ਸਿੱਖ ਕੇ ਬਹੁਤ ਵਧੀਆ ਵਧੀਆ ਉਹਨਾਂ ਨੂੰ ਮਤਲਬ ਕਹਿ ਲਓ ਵੀ ਈਜ਼ੀ ਹੋ ਗਿਆ ਹਰਮੋਨੀਅਮ 'ਤੇ ਕੋਈ ਵੀ ਸ਼ਬਦ ਰਾਗ ਪੜ੍ਹਨਾ, ਤੇ ਸਾਨੂੰ ਵੀ ਵਧੀਆ ਲੱਗਦਾ ਕਿ ਆਪਾਂ ਵੀ ਕਿਸੇ ਦੇ ਕੰਮ ਆਉਣੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਹੋਊ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ। ਧੰਨਵਾਦ ਜੀ।